ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਸ਼ਰਨ ਦੇ ਵਿੱਚ ਭਾਈ ਕਪੂਰ ਦੇਵ ਆਇਆ ਹੈ। ਕੁਝ ਦਿਨ ਸੇਵਾ ਕੀਤੀ ਹੈ, ਸਮਾਂ ਬਤੀਤ ਕੀਤਾ ਹੈ, ਬੜਾ ਪ੍ਰਭਾਵਿਤ ਹੋਇਆ ਤੇ ਦੋਵਾਂ ਜੀਆਂ ਨੇ ਸਿੱਖੀ ਧਾਰਨ ਕੀਤੀ ਹੈ। ਹੁਣ ਕਪੂਰ ਦੇਵ ਦੇ ਹਿਰਦੇ ਵਿੱਚ ਇੱਕ ਜਿਹੜਾ ਹੈ ਸੰਸਾ ਕਹਿ ਲਓ ਜਾਂ ਸਵਾਲ ਕਹਿ ਲਓ, ਉਹ ਸਵਾਲ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਨਮੁਖ ਚਲੇ ਗਿਆ। ਮੱਥਾ ਟੇਕਿਆ, ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਮੇਰੇ ਮਨ ਦੇ ਵਿੱਚ ਇੱਕ ਪ੍ਰਸ਼ਨ ਹੈ, ਕਿਰਪਾ ਕਰਕੇ ਉਹਦਾ ਉੱਤਰ ਦਿਓ। ਸਤਿਗੁਰੂ ਜੀ ਕਹਿੰਦੇ, ਜ਼ਰੂਰ ਪ੍ਰਸ਼ਨ ਕਰੋ। ਕਪੂਰ ਦੇਵ ਕਹਿੰਦਾ ਕਿ ਸਤਿਗੁਰੂ ਜੀ ਤੁਹਾਡੀ ਚਰਨ ਸ਼ਰਨ ਦੇ ਵਿੱਚ ਆਇਆ, ਬੜਾ ਸਮਾਂ ਜਿਹੜਾ ਹੋ ਗਿਆ ਹੈ, ਪ੍ਰਭਾਵਿਤ ਹੋਇਆ, ਗੁਰਸਿੱਖੀ ਧਾਰਨ ਕੀਤੀ ਹੈ, ਸੇਵਾ ਸਿਮਰਨ ਦੇ ਵਿੱਚ ਲੱਗੇ ਹੋਏ ਹਾਂ, ਪਰ ਜਦੋਂ ਸਤ ਸੰਗਤ ਦੇ ਵਿੱਚ ਬੈਠੀ ਰਹੇ ਤੁਹਾਡੇ ਉਪਦੇਸ਼ ਸੁਣੀਦੇ ਨੇ, ਤੁਸੀਂ ਇੱਕ ਗੱਲ ਰੋਜ਼ ਕਹਿੰਦੇ ਹੋ, ਜੋ ਰੱਬ ਗੁਰੂ ਨੂੰ ਜਪਦੇ ਨੇ ਉਹ ਰੱਬ ਗੁਰੂ ਵਰਗੇ ਹੋ ਜਾਂਦੇ ਨੇ। ਤੇ ਮੇਰੇ ਹਿਰਦੇ ਵਿੱਚ ਭਾਵ ਕਿ ਮੇਰੀ ਇੰਨੀ ਕਮਾਈ ਨਹੀਂ ਹੈਗੀ ਕਿ ਮੈਂ ਇਸ ਗੱਲ ਨੂੰ ਸਮਝ ਸਕਾਂ ਛੇਤੀ, ਪਰ ਮੇਰੇ ਅੰਦਰ ਚਾਹਨਾ ਹੈ, ਇੱਛਾ ਹੈ ਕਿ ਮੈਂ ਉਸ ਰੂਹ ਨੂੰ ਵੇਖਾਂ ਜਿਨ੍ਹਾਂ ਨੇ ਤੁਹਾਨੂੰ ਜਪਿਆ, ਰੱਬ ਦੀ ਇਬਾਦਤ ਕੀਤੀ, ਤੁਹਾਡੇ ਵਰਗੇ ਹੋ ਗਏ ਜਿਹੜੇ, ਮੈਂ ਵੇਖਣਾ ਚਾਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਠੀਕ ਹੈ, ਕੋਈ ਨਹੀਂ, ਆਪਾਂ ਵਿਖਾ ਵੀ ਦਿਆਂਗੇ ਤੁਹਾਨੂੰ। ਕਹਿੰਦੇ, ਨਹੀਂ ਮਾਲਕ ਜੀ, ਮੇਰੇ ਅੰਦਰ ਬਹੁਤ ਇੱਕ ਵਲਵਲਾ ਉੱਠਿਆ ਹੈ, ਤਾਂਘ ਉੱਠੀ ਹੈ ਤੇ ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਕਿਉਂਕਿ ਪਾਵਨ ਸਤਿਗੁਰੂ ਜੀ ਦਾ ਵਾਕ ਵੀ ਹੈ ਕਿ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਜਿਨ੍ਹਾਂ ਨੂੰ ਸਵਾਸ ਸਵਾਸ ਪਰਮਾਤਮਾ ਦਾ ਨਾਮ ਭੁੱਲਦਾ ਹੀ ਨਹੀਂ, ਜੋ ਹਰ ਵਕਤ ਜਪਦੇ ਨੇ, ਉਹ ਕਿਹੋ ਜਿਹੇ ਹੁੰਦੇ ਨੇ। ਤੇ ਅੱਗੇ ਇਹਦਾ ਜਵਾਬ ਵੀ ਗੁਰੂ ਸਾਹਿਬ ਜੀ ਨੇ ਦੇ ਦਿੱਤਾ, ਸ਼ੰਕਾ ਨਾ ਕਰਿਓ ਸੰਸਾਰ ਦੇ ਲੋਕੋ, ਜਪਣ ਵਾਲੀਆਂ ਰੂਹਾਂ ਜਿਹਨੂੰ ਜਪਦੀਆਂ ਨੇ ਉਹਦੇ ਵਰਗੀਆਂ ਹੁੰਦੀਆਂ ਨੇ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਕੋਈ ਸ਼ੰਕਾ ਕੋਈ ਭੇਦ ਨਾ ਜਾਣਿਓ, ਰੱਬ ਨੂੰ ਜਪਣ ਵਾਲੇ ਰੱਬ ਵਰਗੇ ਹੁੰਦੇ ਨੇ। ਕਪੂਰ ਦੇਵ ਕਹਿੰਦਾ, ਸਤਿਗੁਰੂ ਕਿਰਪਾ ਕਰ ਦਿਓ।
ਮਾਲਕ ਜੀ ਕਹਿੰਦੇ ਠੀਕ ਹੈ, ਸਾਡਾ ਇੱਕ ਸਿੱਖ ਰਹਿੰਦਾ ਹੈ ਭਾਈ ਸੰਮਣ, ਸਹਿਬਾਜਪੁਰ ਰਹਿੰਦਾ ਹੈ, ਉੱਥੇ ਜਾਓ ਤੇ ਜਾ ਕੇ ਕਹੋ ਕਿ ਗੁਰੂ ਸਾਹਿਬ ਜੀ ਨੇ ਭੇਜਿਆ ਤੁਹਾਡੇ ਕੋਲ। ਤੇ ਹੱਥ ਜੋੜ ਕੇ ਬੜਾ ਨਿਮਰ ਹੋ ਕੇ ਕਹਿਣ ਲੱਗਾ, ਸਤਿਗੁਰੂ ਜੀ ਸ਼ੁਕਰਾਨਾ ਤੁਹਾਡਾ, ਤੁਸੀਂ ਮੇਰੇ ਅੰਦਰ ਦੇ ਸ਼ੰਕੇ ਨੂੰ ਨਿਵਰਤ ਕਰ ਰਹੇ ਹੋ। ਆਗਿਆ ਲੈ ਕੇ ਭਾਈ ਕਪੂਰ ਦੇਵ ਜਿਹੜਾ ਹੈ ਅਸਲ ਦੇ ਵਿੱਚ ਤੁਰ ਪਿਆ। ਭਾਈ ਸੰਮਣ ਜੀ ਦੇ ਘਰ ਪਹੁੰਚਿਆ ਤੇ ਜਦੋਂ ਆਪਸ ਦੇ ਵਿੱਚ ਕਹਿ ਲਓ ਕਿ ਮੇਲ ਮਿਲਾਪ ਹੋਇਆ ਤੇ ਭਾਈ ਸੰਮਣ ਜੀ ਕਹਿਣ ਲੱਗੇ, ਤੁਸੀਂ ਕਿੱਥੋਂ ਆਏ? ਤੇ ਅੱਗਿਓਂ ਭਾਈ ਕਪੂਰ ਦੇਵ ਜੀ ਕਹਿੰਦੇ, ਮੈਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਸ਼ਰਨ ਦੇ ਵਿੱਚੋਂ ਆਇਆ ਤੁਹਾਡੇ ਕੋਲ। ਪਰ ਇਹ ਨਹੀਂ ਦੱਸਿਆ, ਕਿਉਂਕਿ ਉਹਨਾਂ ਦੇ ਅੰਦਰ ਜੋ ਪ੍ਰਸ਼ਨ ਸੀ ਉਹ ਦੱਸਣ ਦੇ ਨਾਲ ਹੱਲ ਨਹੀਂ ਸੀ ਆਉਣਾ ਉੱਥੇ, ਕਿਉਂਕਿ ਉਹਨਾਂ ਦੇ ਮਨ ਵਿੱਚ ਇਹ ਸੀ ਕਿ ਮੈਂ ਵੇਖਣਾ ਚਾਹੁੰਦਾ ਕਿ ਰੱਬ ਗੁਰੂ ਨੂੰ ਜਪਣ ਵਾਲੇ ਉਹਨਾਂ ਦਾ ਹਿਰਦਾ ਕਿਵੇਂ ਪਵਿੱਤਰ ਹੁੰਦਾ ਹੈ ਤੇ ਉਹ ਕਿਵੇਂ ਜਿਹੜਾ ਹੈ ਰੱਬ ਗੁਰੂ ਦਾ ਰੂਪ ਹੋ ਜਾਂਦੇ ਨੇ, ਕੈਸੇ ਹੁੰਦੇ ਨੇ। ਤੇ ਭਾਈ ਕਪੂਰ ਦੇਵ ਜੀ ਕਹਿਣ ਲੱਗੇ, ਮੈਂ ਤੁਹਾਡੇ ਕੋਲ ਕੁਝ ਸਮਾਂ ਕੁਝ ਦਿਨ ਰਵਾਂਗਾ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ। ਤੇ ਬੜੀ ਪਿਆਰੀ ਰੂਹ ਭਾਈ ਸੰਮਣ ਕਹਿਣ ਲੱਗਾ, ਸਾਡੇ ਭਾਗ ਵੱਡੇ ਨੇ ਜੋ ਗੁਰੂ ਕੀ ਨਗਰੀ ਵਿੱਚੋਂ ਤੁਸੀਂ ਆਏ ਹੋ, ਸਾਨੂੰ ਸੇਵਾ ਦਾ ਮੌਕਾ ਮਿਲਿਆ ਹੈ। ਇਤਿਹਾਸ ਕਹਿੰਦਾ ਜਿੱਦਣ ਆਏ ਉਦਣ ਜਿਹੜਾ ਕਹਿ ਲਓ ਕਿ ਸਵੇਰੇ ਉਹਨਾਂ ਵਾਸਤੇ ਰਹਿਣ ਦਾ ਕਹਿ ਲਓ ਕਿ ਇੱਕ ਟਿਕਾਣਾ ਇਕਾਂਤਵਾਸ ਕਰਵਾ ਦਿੱਤਾ ਗਿਆ। ਪਰ ਪੂਰਾ ਦਿਨ ਭਾਈ ਕਪੂਰ ਦੇਵ ਜੀ ਕੋਲ ਬੈਠੇ ਨੇ। ਭਾਈ ਕਪੂਰ ਦੇਵ ਜੀ ਵੇਖਦੇ ਨੇ ਕਿ ਇੱਕ ਪਾਸੇ ਭਾਈ ਸੰਮਣ ਘਰ ਦਾ ਕੰਮਕਾਰ ਕਰੀ ਜਾਂਦਾ ਹੈ, ਮੁਖ ਚੋਂ ਵਾਹਿਗੁਰੂ ਵਾਹਿਗੁਰੂ ਸਤਨਾਮ ਇਹ ਸਿਮਰਨ ਕਰੀ ਜਾ ਰਿਹਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਨਾਮਣਾ ਮੁਖ ਤੇ ਹੈ ਜੀ, ਤੇ ਬਾਲਣ ਵੀ ਜਿਹੜਾ ਹੈ ਢੋਈ ਜਾ ਰਿਹਾ ਹੈ, ਸਮਝ ਨਹੀਂ ਆ ਰਹੀ ਕੋਈ। ਦੁਪਹਿਰ ਵੇਲੇ ਥੋੜਾ ਟਾਈਮ ਜਿਹੜਾ ਹੈ ਵਿਸ਼ਰਾਮ ਕਰਨ ਵਾਸਤੇ ਭਾਈ ਸੰਮਣ ਜੀ ਘਰ ਦੇ ਵਿੱਚ ਰੁਕੇ ਨੇ ਤੇ ਕਪੂਰ ਦੇਵ ਜੀ ਕੋਲ ਚਲੇ ਗਏ।
ਤੇ ਕਪੂਰ ਦੇਵ ਜੀ ਨੇ ਬੜੀ ਨਿਮਰ ਹੋ ਕੇ ਨਿਮਰਤਾ ਸਹਿਤ ਬੇਨਤੀ ਕੀਤੀ, ਕਹਿਣ ਲੱਗੇ ਮੈਂ ਤੁਹਾਡੇ ਕੋਲ ਆਇਆ, ਪਰ ਮੈਂ ਵੇਖ ਰਿਹਾ ਸਵੇਰ ਤੋਂ ਦੁਪਹਿਰ ਹੋ ਗਈ ਹੈ, ਅਸਲ ਦੇ ਵਿੱਚ ਤੁਸੀਂ ਮੇਰੇ ਕੋਲ ਇੱਕ ਪਲ ਵੀ ਨਹੀਂ ਬੈਠੇ ਤੇ ਆਹ ਲੱਕੜਾਂ ਇਕੱਠੀਆਂ ਕਰੀ ਜਾ ਰਹੇ ਹੋ, ਕਿਤੇ ਜਿਹੜਾ ਹੈ ਕਹਿ ਲਓ ਕਿ ਆਹ ਤੱਪੜ ਆਦਿ ਇਕੱਠੇ ਕਰੀ ਜਾ ਰਹੇ ਹੋ, ਕੋਈ ਸਮਝ ਨਹੀਂ ਆ ਰਹੀ, ਕੋਈ ਸਮਾਗਮ ਹੈ, ਕੀ ਹੈ, ਕੀ ਕਾਰਨ ਹੈ? ਤੇ ਭਾਈ ਸੰਮਣ ਜੀ ਕਹਿਣ ਲੱਗੇ ਇਹ ਵੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਤੇ ਇਸ ਕਰਕੇ ਜਿਹੜਾ ਹੈ ਮੈਂ ਮਾਫੀ ਚਾਹਾਂਗਾ ਕਿ ਅੱਜ ਦਾ ਦਿਨ ਮੈਂ ਤੁਹਾਡੇ ਕੋਲ ਨਹੀਂ ਬੈਠ ਪਾਇਆ, ਪਰ ਰਾਤ ਨੂੰ ਅਸੀਂ ਜ਼ਰੂਰ ਤੁਹਾਡੇ ਕੋਲ ਬੈਠ ਕੇ ਰੱਬ ਦੀਆਂ ਸਿਫਤ ਸਲਾਹਾਂ ਕਰਾਂਗੇ। ਹੁਣ ਮੈਂ ਨਹੀਂ ਬੈਠ ਪਾਵਾਂਗਾ, ਮੈਨੂੰ ਇਹ ਕੰਮ ਵੀ ਜ਼ਰੂਰੀ ਹੈ। ਕਪੂਰ ਦੇਵ ਕਹਿਣ ਲੱਗੇ ਠੀਕ ਹੈ ਜੀ, ਤੁਸੀਂ ਆਪਣਾ ਕੰਮ ਕਾਜ ਕਰੋ, ਫਿਰ ਸ਼ਾਮ ਨੂੰ ਆਪਾਂ ਮਿਲਾਂਗੇ। ਤੇ ਇੱਧਰੋਂ ਭਾਈ ਸੰਮਣ ਫੇਰ ਜਿਹੜਾ ਹੈ ਜੋ ਵੀ ਕਹਿ ਲਓ ਕਿ ਸਾਜੋ ਸਮਾਨ ਉਹ ਇਕੱਠਾ ਕਰ ਰਹੇ ਸਨ, ਉਹ ਕਰ ਕਰਨ ਲੱਗੇ ਨੇ ਤੇ ਸਭ ਕੁਝ ਵੇਖ ਰਹੇ ਨੇ ਭਾਈ ਕਪੂਰ ਦੇਵ। ਅਖੀਰ ਸ਼ਾਮਾਂ ਪਈਆਂ ਨੇ, ਭਾਈ ਸੰਮਣ ਤੇ ਉਹਦਾ ਪੁੱਤਰ ਤੇ ਇਸਤਰੀ ਆਦਿ ਸਾਰੇ ਜਿਹੜੇ ਨੇ ਨਾ ਹੁਣ ਬੈਠ ਕੇ ਗੁਰੂ ਦੀਆਂ ਬਾਤਾਂ ਕਰਨ ਲੱਗੇ। ਇਤਿਹਾਸ ਕਹਿੰਦਾ ਹੈ ਸਿਫਤ ਸਲਾਹਾਂ ਕਰਦਿਆਂ, ਗੱਲਾਂ ਬਾਤਾਂ ਕਰਦਿਆਂ, ਰੱਬੀ ਗੁਣ ਗਾਉਂਦਿਆਂ ਅਸਲ ਦੇ ਵਿੱਚ ਜਿਹੜਾ ਹੈ ਪੂਰੀ ਰਾਤ ਬਤੀਤ ਹੋ ਗਈ ਹੈ, ਪੂਰੀ ਰਾਤ ਬਤੀਤ ਹੋਈ, ਸਵੇਰ ਹੋਈ। ਕੁਛ ਧਾੜਵੀਆਂ ਨੇ, ਕੁਝ ਡਾਕੂਆਂ ਨੇ ਕਹਿ ਲਓ ਕਿ ਹਮਲਾ ਕੀਤਾ ਨਗਰ ਤੇ, ਤੇ ਜੋ ਕੁਝ ਵੀ ਹੱਥ ਵਿੱਚ ਮਿਲਿਆ ਅਸਲ ਦੇ ਵਿੱਚ ਉਹ ਲੁੱਟ ਕੇ ਲਿਜਾ ਰਹੇ ਨੇ। ਇਧਰੋਂ ਭਾਈ ਸੰਮਣ ਜੀ ਦਾ ਪੁੱਤਰ ਉਹ ਧਾੜਵੀਆਂ ਦਾ ਪਿੱਛਾ ਕਰਦਾ ਹੋਇਆ, ਮੁਕਾਬਲਾ ਕਰਦਾ ਹੋਇਆ ਉਹਨਾਂ ਦੇ ਪਿੱਛੇ ਤੁਰ ਪਿਆ। ਕਾਫੀ ਦੂਰ ਨਿਕਲ ਗਿਆ। ਕੀ ਹੋਇਆ ਕਿ ਉਹ ਧਾੜਵੀਆਂ ਦੀ ਗੋਲੀ ਦਾ ਨਿਸ਼ਾਨਾ ਬਣ ਗਿਆ। ਭਾਈ ਸੰਮਣ ਜੀ ਦੇ ਪੁੱਤਰ ਦੀ ਮੌਤ ਹੋ ਗਈ। ਤੇ ਜਦੋਂ ਪਤਾ ਲੱਗਾ ਭਾਈ ਸੰਮਣ ਜੀ ਨੂੰ ਕਿ ਪੁੱਤਰ ਹੁਣ ਸਾਡਾ ਇਸ ਦੁਨੀਆ ਵਿੱਚ ਨਹੀਂ ਰਿਹਾ, ਭਾਈ ਕਪੂਰ ਜੀ ਇਹ ਸਭ ਕੁਝ ਵੇਖ ਰਹੇ ਨੇ। ਰੱਬ ਰੰਗੀਆਂ ਰੂਹਾਂ ਦੇ ਅੰਦਰ ਅਸਲ ਦੇ ਵਿੱਚ ਇਹ ਨਹੀਂ ਕਿ ਬਖਸ਼ਿਸ਼ਾਂ ਨਹੀਂ ਹੁੰਦੀਆਂ, ਬੇਅੰਤ ਗੁਣਾਂ ਦੇ ਨਾਲ ਭਰੇ ਹੁੰਦੇ ਨੇ, ਪਰ ਉਹ ਜਤਾਉਂਦੇ ਕਦੇ ਨਹੀਂ। ਕਿਉਂਕਿ ਗੁਰੂ ਸਾਹਿਬ ਜੀ ਨੇ ਇੱਕ ਗੱਲ ਸਿਖਾਈ ਹੈ ਕਿ ਜਦੋਂ ਅਸੀਂ ਗੁਣਾਂ ਨੂੰ ਬਿਆਨ ਕਰਨ ਲੱਗ ਪੈਂਦੇ ਹਾਂ ਨਾ, ਸੰਸਾਰ ਦੇ ਅੰਦਰ ਇਹ ਘਟਦੇ ਨੇ ਆਪਣੇ ਗੁਣਾਂ।
ਬਿਆਨ ਕਰਨ ਵਾਸਤੇ ਜਿਹੜਾ ਹੈ ਇਹ ਨਾ ਸਾਡਾ ਸੁਭਾਅ, ਸਾਡੇ ਗੁਣ ਜਿਹੜੇ ਨੇ, ਸਾਡਾ ਜੀਵਨ ਹੀ ਸੰਸਾਰ ਦੇ ਅੰਦਰ ਜਿਹੜਾ ਹੈ ਨਾ ਉਹ ਪ੍ਰਚਾਰ ਕਰੇ, ਇਹਦੇ ਨਾਲ ਜਿਹੜਾ ਹੈ ਸਾਡੇ ਅੰਦਰਲੇ ਸ਼ੁਭ ਗੁਣ ਜਿਹੜੇ ਨੇ ਉਹ ਵੱਧਦੇ ਨੇ। ਸਾਨੂੰ ਬਿਆਨ ਕਰਨ ਦੀ ਲੋੜ ਨਾ ਪਵੇ। ਭਾਈ ਕਪੂਰ ਜੀ, ਕਪੂਰ ਦੇਵ ਜੀ ਵੇਖ ਰਹੇ ਹੁਣ ਕੀ ਹੋਇਆ, ਹਰ ਪਾਸੇ ਜਿਹੜਾ ਮਾਹੌਲ ਗਮੀ ਦੇ ਵਿੱਚ ਤਬਦੀਲ ਹੋ ਗਿਆ, ਹਰ ਕੋਈ ਹਿਰਖ ਕਰਨ ਆ ਰਿਹਾ ਹੈ, ਸ਼ੋਕ ਕਰਨ ਆ ਰਿਹਾ ਹੈ। ਤੇ ਭਾਈ ਸੰਮਣ ਜੀ ਨੇ ਫਿਰ ਉਹ ਤੱਪੜ ਆਦਿਕ ਵਿਛਾਏ ਥੱਲੇ, ਤੇ ਜਿਹੜੀਆਂ ਲੱਕੜਾਂ ਇੱਕ ਦਿਨ ਪਹਿਲਾਂ ਇਕੱਠੀਆਂ ਕਰ ਰਹੇ ਸਨ ਉਹਨਾਂ ਦੀ ਫਿਰ ਇੱਕ ਚਿਖਾ ਬਣਾਈ ਗਈ, ਅੰਗੀਠਾ ਤਿਆਰ ਕੀਤਾ ਗਿਆ। ਤੇ ਅੰਗੀਠਾ ਤਿਆਰ ਕਰਕੇ ਤੇ ਆਪਣੇ ਪੁੱਤਰ ਦੀ ਦੇਹੀ ਜਿਹੜੀ ਹੈ ਉਹ ਤੇ ਰੱਖ ਕੇ ਤੇ ਅਗਨ ਭੇਟ ਕਰ ਦਿੱਤਾ। ਭਾਈ ਕਪੂਰ ਦੇਵ ਜੀ ਦੇ ਮਨ ਦੇ ਵਿੱਚ ਸਵਾਲ ਆਇਆ, ਮਨਾ ਇਹ ਕੱਲ ਕਹਿ ਰਹੇ ਸੀ ਕਿ ਇਹ ਜ਼ਰੂਰੀ ਹੈ, ਇਹ ਵੀ ਕੰਮ ਜ਼ਰੂਰੀ ਹੈ, ਅੱਤ ਦਾ ਜ਼ਰੂਰੀ, ਇਸ ਕਰਕੇ ਮੈਂ ਕਰ ਰਿਹਾ। ਉਹਨਾਂ ਤੋਂ ਰਿਹਾ ਨਹੀਂ ਗਿਆ, ਭਾਈ ਸੰਮਣ ਜੀ ਨੂੰ ਜਾ ਕੇ ਕਹਿਣ ਲੱਗੇ, ਮੈਨੂੰ ਇੰਝ ਪ੍ਰਤੀਤ ਹੁੰਦਾ, ਇੰਝ ਲੱਗਦਾ ਹੈ ਕਿ ਤੁਹਾਨੂੰ ਆਉਣ ਵਾਲਾ ਸਮਾਂ ਪਤਾ ਸੀ ਕਿ ਮੇਰਾ ਪੁੱਤਰ ਨਹੀਂ ਰਹਿਣਾ, ਤੇ ਤੁਹਾਡੇ ਅੰਦਰ ਤੇ ਗੁਰੂ ਦੀਆਂ ਬਖਸ਼ਿਸ਼ਾਂ ਬੜੀਆਂ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਮੇਰੇ ਵਰਗੇ ਨੂੰ ਤੁਹਾਡੇ ਕੋਲ ਭੇਜ ਰਹੇ ਨੇ, ਇਹਦਾ ਮਤਲਬ ਕੁਝ ਹੈ ਤੁਹਾਡੇ ਵਿੱਚ, ਐਵੇਂ ਨਹੀਂ ਉਹਨਾਂ ਨੇ ਭੇਜਿਆ। ਤੇ ਮੈਂ ਇਹ ਵੀ ਗੱਲ ਹੁਣ ਸਮਝਦਾ ਹਾਂ ਕਿ ਗੁਰੂ ਸਾਹਿਬ ਜੀ ਤੁਹਾਡਾ ਆਖਾ ਕਦੀ ਮੋੜ ਹੀ ਨਹੀਂ ਸਕਦੇ। ਤੁਹਾਡਾ ਪੁੱਤਰ ਇਕੱਲਾ ਹੈ, ਤੁਸੀਂ ਚੁੱਕ ਕੇ ਲੈ ਚਲੋ, ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਨਗੇ, ਮੁਰਦੇ ਅੰਦਰ ਵੀ ਜਾਨ ਪਾਉਣ ਦੀ ਤਾਕਤ ਰੱਖਦਾ ਹੈ ਗੁਰੂ। ਤੁਸੀਂ ਅਸਲ ਦੇ ਵਿੱਚ ਚਲੋ। ਅੱਗਿਓਂ ਭਾਈ ਸੰਮਣ ਜੀ ਨੇ ਹੱਥ ਜੋੜੇ ਨੇ, ਭਾਈ ਕਪੂਰ ਦੇਵ ਜੀ, ਇਹ ਗੁਰੂ ਦਾ ਭਾਣਾ ਹੈ, ਪਰਮਾਤਮਾ ਦੀ ਰਜ਼ਾ ਹੈ। ਅੱਜ ਨਹੀਂ ਤੇ ਕੱਲ ਸਰੀਰ ਨੇ ਤੇ ਨਾਸ਼ ਹੋਣਾ ਹੀ ਹੋਣਾ ਹੈ। ਇਹ ਨਹੀਂ ਕਿ ਮੈਂ ਆਪਣੇ ਸਵਾਰਥ ਦੀ ਪੂਰਤੀ ਦੇ ਲਈ ਅਸਲ ਦੇ ਵਿੱਚ ਰੱਬ ਦੇ ਨਿਯਮ ਦੀ ਉਲੰਘਣਾ ਕਰ ਦਿਆਂ। ਦੇਹੀ ਝੂਠੀ, ਇਹਨੇ ਨਾਸ਼ ਹੋਣਾ ਇੱਕ ਦਿਨ, ਅੱਜ ਹੋ ਜਾਏਗਾ, ਕੱਲ ਹੋ ਜਾਏਗੀ। ਅਸੀਂ ਜਿਹੜਾ ਹੈ ਪਰਮਾਤਮਾ ਗੁਰੂ ਦੀ ਰਜ਼ਾ ਮੁਤਾਬਕ ਚੱਲੀਏ। ਇਤਿਹਾਸ ਕਹਿੰਦਾ ਭਾਈ ਕਪੂਰ ਦੇਵ ਜੀ ਦੇ ਹੱਥ ਜੁੜ ਗਏ।
ਕਹਿੰਦੇ ਜੋ ਮੈਂ ਆਪਣੇ ਅੰਦਰ ਸੰਸਾ ਇੱਕ ਲੈ ਕੇ ਆਇਆ ਸੀ ਨਾ, ਗੁਰੂ ਸਾਹਿਬ ਜੀ ਨੇ ਤੁਹਾਡੇ ਕੋਲ ਭੇਜਿਆ ਸੀ, ਮੈਂ ਪ੍ਰਤੱਖ ਵੇਖ ਲਿਆ ਕਿ ਰੱਬ ਗੁਰੂ ਨੂੰ ਜਪਣ ਵਾਲੇ ਉਹਨਾਂ ਦਾ ਹਿਰਦਾ ਕੈਸਾ ਹੁੰਦਾ ਹੈ ਤੇ ਉਹ ਕਿੰਨੇ ਪਵਿੱਤਰ ਹੁੰਦੇ ਨੇ ਤੇ ਕਿਸ ਪ੍ਰਕਾਰ ਉਹ ਰੱਬ ਗੁਰੂ ਨੂੰ ਜਪ ਕੇ ਰੱਬ ਦਾ ਰੂਪ ਹੋ ਜਾਂਦੇ ਨੇ। ਤੁਹਾਡੇ ਜੀਵਨ ਤੋਂ ਮੈਂ ਸਿੱਖ ਲਿਆ। ਬਹੁਤ ਵੱਡੀ ਗੱਲ ਹੈ ਤੁਸੀਂ ਜੋ ਅਸਲ ਦੇ ਵਿੱਚ ਇੱਥੇ ਕਹੀ ਹੈ।